ਲਓ ਵੀ ਮਿੱਤਰੋ, ਬਹੁਤ ਸਾਰੇ ਮਿੱਤਰਾਂ ਦੇ ਫੋਨ ਆਏ ਸੀ ਬਾਈ ਤੁਸੀਂ ਘਰ ਚੱਕਦਾ ਤਾਂ ਦਿਖਾਤਾ ਪਰ ਕਿਵੇਂ ਚੱਕਿਆ ਉਹ ਨਹੀਂ ਦਿਖਾਇਆ, ਤੇ ਅੱਜ ਤੁਹਾਨੂੰ ਦਿਖਾਉਣ ਲੱਗੇ ਆ ਵੀਡੀਓ, ਧਿਆਨ ਨਾਲ ਜੁੜੇ ਰਹੋ ਮਿੱਤਰੋ। ਆ ਪਹਿਲਾਂ ਤਾਂ ਇਹਨਾਂ ਨੇ ਸਾਰਿਆਂ ਨੇ ਕੀ ਆਸੇ-ਪਾਸੇ ਦੀਆਂ ਨਿਉਂ ਨੰਗੀਆਂ ਕਰ ਲਈਆਂ, ਨੀਂਹ ਜਿਹੜੀ ਆਪਣੀ। ਤੇ ਆਹ ਦੇਖੋ ਆਸੇ-ਪਾਸੇ ਇੱਦਾਂ ਖੱਡਾ ਜਿਹਾ ਬਣਾ ਲਿਆ ਇਹਨਾਂ ਨੇ 2-2.5 ਫੁੱਟ ਦਾ ਤੇ 3 ਫੁੱਟ ਡੂੰਘਾ ਬਣਾ ਲਿਆ। ਚਾਰੇ ਪਾਸੇ ਇਹਨਾਂ ਨੇ ਇੱਦਾਂ ਹੀ ਕਰ ਲਿਆ ਤੇ ਨਾਲ ਆ ਜਿਹੜੀਆਂ ਬਾਰੀਆਂ ਬੂਰੀਆਂ ਢਾਹ ਲਈਆਂ। ਤੇ ਅੱਜ ਤੁਹਾਨੂੰ ਦੂਜੇ ਪਾਸੇ ਵੀ ਦਿਖਾਉਂਦੇ ਆ। ਲੈ ਮਿੱਤਰ ਖੜੇ ਆ, ਆ ਜਾਓ ਅੰਦਰ ਤੁਸੀਂ ਪਾਸੇ ਹੋ ਜਾਓ, ਆ ਜਾਓ।
ਉਹਦੇ ਵੀ ਬਣਾਉਂਦੇ ਵਿੱਚ ਬੰਦਾ ਜਿਹੜਾ ਕਲਾਕਾਰੀ ਕਰੀ ਜਾਂਦਾ।
ਆਹ ਦੇਖੋ ਹੁਣ ਜਿਵੇਂ ਆਹ ਇਹਨਾਂ ਨੇ ਹੁਣ ਨੀਂਹ ਦੇ ਜਿਹੜੇ ਸੀਗੇ ਥੱਲਿਓਂ ਥੱਲਿਓਂ ਕੱਢਤੇ ਰਤੇ ਤੇ ਥੱਲੇ ਜੈਕ ਲਾਤੇ, ਧਿਆਨ ਨਾਲ ਦੇਖਿਓ ਬਈ। ਆਹ ਵੇਖੋ ਬਾਈ, ਪਹਿਲਾਂ ਪਹਿਲਾਂ ਤਾਂ ਆਪ ਨੂੰ ਵੀ ਡਰ ਲੱਗਦਾ ਸੀ ਬਈ ਰਿਸਕ ਜਿਹਾ ਵੀ ਇਹ ਪਤਾ ਨਹੀਂ ਯਾਰ ਇੰਨੇ ਜੈਕਾਂ 'ਤੇ ਲਾਈ ਜਾਂਦੇ ਆ। ਤੇ ਆਹ ਦੇਖੋ ਬਾਈ ਨੇ ਇਹ ਜੈਕ ਲਾਈ ਜਾਂਦਾ ਇਹ, ਤੇ ਨਾਲ ਨਾਲ ਜਿਵੇਂ ਕੱਢੀ ਜਾਂਦਾ ਤੇ ਨਾਲ ਨਾਲ ਜਿੱਥੇ ਕੱਢੂਗਾ ਉੱਥੇ ਜੈਕ ਲਾ ਦੂਗਾ।
ਝਾਕੀ ਬਾਈ ਮਾੜਾ ਜਿਹਾ।
ਇੱਦਾਂ ਹੀ ਸਾਰੇ ਇਹਨਾਂ ਨੇ ਚਾਰ ਚੁਫੇਰੇ ਕੀ ਕਰਨੇ ਆ, ਹਾਂ ਚਾਰ ਚੁਫੇਰੇ ਕੀ ਕਰਨੇ ਤੇ ਜੈਕ ਲਾ ਦੇਣੇ ਆ। ਆਹ ਦੇਖੋ ਇਹਨਾਂ ਨੇ ਜੈਕ ਲਾ ਕੇ ਥੱਲੇ ਲੱਕੜ ਦਾ ਗੀਟਾ ਜਿਹਾ ਰੱਖਤਾ ਪੂਰਾ। ਉਹ ਦੇਖੋ ਸਾਰੇ ਪਾਸੇ ਲੱਗੇ ਹੋਏ ਆ ਬਾਈ। ਤੇ ਮੈਂ ਕਿਹਾ ਕਾਫੀ ਸਾਰੇ ਬੰਦਿਆਂ ਨੇ ਕਹਿਤਾ ਵੀ ਯਾਰ ਵੀ ਸਾਨੂੰ ਪਤਾ ਤਾਂ ਲੱਗੇ ਕਿਵੇਂ ਚੱਕਿਆ ਤੇ ਕਿਵੇਂ ਸਟਾਰਟਿੰਗ ਕੀਤੀ ਇਹਨਾਂ ਨੇ। ਤੇ ਚਲ ਮੈਂ ਕਿਹਾ ਯਾਰ ਆਪਣੇ ਕੋਲ ਵੀਡੀਓ ਹੈਗੀ ਹੈ ਤੇ ਤੁਹਾਨੂੰ ਦਿਖਾ ਦਿੰਦੇ ਆਪਾਂ। ਆਹ ਦੇਖੋ ਇਹਨਾਂ ਨੇ ਪੂਰੀ ਪਲੈਨਿੰਗ ਦੇ ਨਾਲ ਪਹਿਲਾਂ ਜਿਹੜੀ ਨੀਂਹ ਆ ਨਾ ਥੱਲੇ, ਜਿੱਥੇ ਲੈਂਟਰ ਆ ਗਿਆ ਇਹਨਾਂ ਦੇ ਥੱਲੇ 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 ਰਤੇ ਲਾਤੇ ਆ ਤੇ ਲੈਂਟਰ ਦੇ ਥੱਲੇ ਇੱਕ ਰਤਾ ਰੱਖ ਛੱਡ ਕੇ ਤੇ ਉਹਦੇ ਥੱਲੇ ਜੈਕ ਲਾਤਾ ਇਹਨਾਂ ਨੇ। ਆਹ ਦੇਖੋ ਕਿੰਨੀ ਆਹ ਅਲਮਾਰੀ ਨਾਲ ਅਟੈਚ ਸੀ, ਸਿਉਂਕ ਜਿਹੀ ਨੇ ਖਾ ਲਈ ਸੀਗੀ, ਆਪਾਂ ਛੱਡਤੀ ਹੈ ਨਾ। ਉਹ ਦੇਖੋ ਸਾਰਾ ਮਟੀਰੀਅਲ ਆ ਜਦੋਂ ਬਹੁਤ ਸਾਰਾ ਮਟੀਰੀਅਲ ਨਿਕਲਿਆ ਥੱਲਿਓਂ ਬਾਈ ਇੱਟਾਂ ਦਾ, ਮਤਲਬ ਮਿੱਟੀ ਦੇ ਢੇਰ ਲੱਗ ਗਏ ਪੂਰੇ ਦੇ ਪੂਰੇ ਬਾਹਰ। ਤੇ ਆਹ ਦੇਖੋ ਆਹ ਮਕਾਨ ਐ ਹਜੇ ਹੁਣ ਇਸ ਟਾਈਮ ਐਂ ਸੀਗਾ ਉਦੋਂ। ਇਹ ਮਕਾਨ ਨੂੰ ਮਤਲਬ ਉਹਨਾਂ ਨੇ 4 ਫੁੱਟ ਤਾਂ ਚੱਕਣਾ। ਮੈਂ ਤੁਹਾਨੂੰ ਤਾਂ ਦਿਖਾਇਆ ਵੀ ਪਹਿਲਾਂ ਹੁਣ ਆਹ ਸਾਰੀਆਂ ਬਾਰ ਬਾਰੀਆਂ ਜਿਹੀਆਂ ਲੱਗੀਆਂ ਹੋਈਆਂ ਤੇ ਆਹ ਲੱਗੇ ਵੇ ਅੰਦਰ। ਹਲਟੀ ਦੇ ਨਾਲ ਇਹਨਾਂ ਨੇ ਜਿਹੜਾ ਜਿਵੇਂ ਛਡਾਉਂਦੇ ਆ ਨਾਲ ਹਲਟੀ ਦੇ ਨਾਲ ਕਈ ਇੱਟਾਂ ਨਹੀਂ ਨਿਕਲਦੀਆਂ, ਫਿਰ ਹਲਟੀ ਨਾਲ ਕੱਢਦੇ ਆ। ਤੇ ਲੱਗਿਆ ਬਾਈ ਚੱਲ ਚੱਲ ਮਤਲਬ ਇਹਨਾਂ ਸਾਰੇ ਜਿੰਨੇ ਵੀ ਨੀਂਹ ਦੇ ਥੱਲੇ ਹੈਗੇ ਆ, ਲਾ ਪੱਖਾ ਵੀ ਲਾਤਾ ਆਪਾਂ ਗਰਮੀ ਕਿਉਂਕਿ ਬੰਬ ਬਣ ਗਿਆ ਅੰਦਰ ਬਾਈ ਚਾਰੇ ਪਾਸੇ। ਤੇ ਆਹ ਦੇਖ ਲਓ ਵੀ ਇਹ ਬੰਦੇ ਸੌਂਦੇ ਵੀ ਚਾਰੇ ਥੱਲੇ ਸੀ ਤੇ ਰਾਤ ਨੂੰ ਇਹ ਇਸੇ ਜੱਕਾਂ ਦੇ ਥੱਲੇ ਲਾ ਕੇ ਤੇ ਉੱਤੇ ਲੈਂਟਰ ਉੱਤੇ ਪੈਂਦੇ ਸੀ ਛੱਤ 'ਤੇ। ਤੇ ਨਹੀਂ ਆਪਾਂ ਡਰਦੇ ਰਹਿੰਦੇ ਹਾਂ ਯਾਰ ਐਂ ਹੋਏ ਤੇ ਹੈ ਨਾ। ਤੇ ਆਹ ਵੀ ਤੁਹਾਨੂੰ ਦਿਖਾਉਣਾ, ਆਹ ਵੇਖੋ ਆਹ ਜਿਹੜੇ ਢੇਰ ਆ ਸਾਰੇ ਨੀਂਹ ਦੇ ਥੱਲੋਂ ਨਿਕਲੇ ਵਾ ਮਿੱਟੀ।
ਤੇ ਜਵਾਕਾਂ ਨੇ ਪੂਰਾ ਫਨ ਸ਼ਨ ਕੀਤਾ ਇਹਨਾਂ ਮਿੱਟੀ ਤੇ। ਬਾਅਦ 'ਚ ਇਹੀ ਮਿੱਟੀ ਆਪਾਂ ਚੱਕ ਕੇ ਜਾਣੀ ਕਿ ਵਿੱਚ ਪਾ ਦੇਣੀ ਹੈ ਤੇ ਮਿੱਟੀ ਤਾਂ ਹੋਰ ਐਕਸਟਰਾ ਪਊਗੀ। ਤੇ ਸਾਰੇ ਇੱਦਾਂ ਹੀ ਇਹਨਾਂ ਨੇ ਇਕੱਲਾ ਇਕੱਲਾ ਕਰਕੇ ਜੈਕ 2-2, 2.5-2.5 ਫੁੱਟ 'ਤੇ ਲਾ ਤਾ। ਤੇ ਆਹ ਜਿਹੜੀ ਜੁਆਇੰਟ ਆਪਣੀ ਕੰਧ ਦੂਜੇ ਘਰ ਦੇ ਨਾਲ ਅਟੈਚ ਸੀਗੀ, ਇਹਨੂੰ ਫਿਰ ਨਹੀਂ ਤਾਂ ਦੂਜਾ ਵੀ ਨਾਲ ਚੱਕਣਾ ਪੈਣਾ ਸੀਗਾ। ਆਪਾਂ ਇਹਦੇ ਨਾਲ ਆ ਵੇਖੋ, ਇਹਨੇ ਜੁਆਇੰਟ ਛੜਾਈ ਜਾਂਦੇ ਆ। ਇਹ ਲੈਂਟਰ ਨੂੰ ਇੱਦਾਂ ਇਹਨਾਂ ਨੇ ਆਵੇ ਇੱਥੋਂ ਕੱਟ ਦੇਣਾ, ਪੂਰੇ ਦਾ ਪੂਰਾ ਮੂਹਰੋਂ ਨਾਲੋਂ ਨਾਲ ਕੱਟ ਦੇਣਾ ਇਹਦੇ। ਆਹ ਦੇਖ ਬਾਈ, ਹਲਟੀ ਨਾਲ ਲੱਗਿਆ ਪਿਆ।
ਥੱਲੇ ਭੇਜਤੀ।
ਹਾਂ, ਇਹ ਆਹ ਦੇਖੋ, ਆਹ ਜਿਹੜੇ ਸਰੀਏ ਇਹ ਬਾਅਦ 'ਚ ਜਿਹੜੇ ਆ ਇਹ ਕੱਟੇ ਜਾਣਗੇ। ਆਹ ਜਿਹੜੇ ਨਾ ਸਰੀਏ ਦਿਸ ਰਹੇ ਤੁਹਾਨੂੰ, ਇਹ ਕੱਟੇ ਜਾਣਗੇ। ਤੇ ਆਹ ਨਾਲ ਜਿਹੜਾ ਬੀਮ ਹੈ ਸਾਰਾ ਧੁਰ ਤੋਂ ਧੁਰ ਤੱਕ ਇਹਨਾਂ ਨੇ ਪੂਰੇ ਦਾ ਪੂਰਾ ਜਿਹੜਾ ਇਹਨੇ ਕੱਟ ਕੇ ਲੈਂਟਰ ਨੂੰ। ਲੈ ਵੀ ਬਲਜੀਤ ਬਾਈ ਵੀ ਸਾਹ ਲੈ ਲੈ ਕੇ ਰੱਖ ਚੱਲਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ ਉਦੋਂ। ਆਹ ਦੇਖੋ, ਚੱਲ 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 ਮਿੱਤਰਾ। ਆਹ ਦੇਖੋ, ਮੰਨ ਲਓ ਇਹਨਾਂ ਨੇ ਪੂਰੇ ਜੁਆਇੰਟ ਇਹਨੂੰ ਇਕੱਲਾ ਘਰ ਨੂੰ ਥੱਲੇ ਜੈਕ ਲਾ ਕੇ ਤੇ ਥੱਲੇ ਨਾ ਇੱਕ ਫਰੇਮ ਬਣਾ ਦਿੰਦੇ ਪੂਰੇ ਦਾ ਪੂਰਾ, ਗਾਡਰਾਂ ਦਾ ਫਰੇਮ ਜੁਆਇੰਟ ਕਰਕੇ, ਮਤਲਬ ਵੈਲਡਿੰਗ ਕਰਕੇ ਸਾਰਾ ਇੱਕ ਫਰੇਮ ਬਣਾ ਕੇ ਤੇ ਫਰੇਮ ਦੇ ਥੱਲੇ ਫਿਰ ਸਾਰੇ ਜੈਕ ਲਾ ਦਿੰਦੇ ਇਹ, ਵੀ ਘਰ ਨੂੰ ਕੋਈ ਦਿੱਕਤ ਨਾ ਆਵੇ, ਇੱਕ ਸਾਰ ਚੱਕਿਆ ਜਾਵੇ। ਇਹ ਫਿਰ ਤਾਂ ਜੁਆਇੰਟ ਛੁਡਾਉਣਾ ਪਿਆ ਆਪਾਂ ਨੂੰ, ਕਿਉਂਕਿ ਆਹ ਜਿਹੜਾ ਘਰ ਜਿਹੜੀ ਨਾਲ ਦਾ ਆਪਣਾ ਕਮਰਾ, ਇਹਦੇ ਬਰਾਬਰ ਤੁਸੀਂ ਉਹ ਦੇਖੀ ਜਾਂਦੇ ਵੀ ਆਪਣਾ ਨਾ ਇੱਧਰਲਾ ਬਨੇਰਾ ਜਿਹੜਾ ਕੀ ਹੁੰਦਾ ਜੰਗਲਾ, ਉਹਦੇ ਬਰਾਬਰ ਆ ਜਾਣਾ। ਇਹਦੋਂ ਉੱਤੇ ਆਪਾਂ ਤਾਂ ਚੱਕਿਆ ਜਾਣਾ ਇਹ। ਆਹ ਦੇਖੋ, ਹਲਟੀ ਨਾਲ ਪੂਰੇ ਦਾ ਪੂਰਾ ਕਰੀ ਜਾਂਦਾ। ਆਹ ਦੇਖੋ, ਪੂਰਾ ਨਿਕਲ ਗਿਆ ਥੱਲੇ, ਅੰਦਰੋਂ ਦਿਖਾ ਰਿਹਾ। ਹੌਲੀ ਹੌਲੀ ਕਰਕੇ ਇਹਨੇ ਸਾਰੇ ਦਾ ਸਾਰਾ ਕਮਰੇ ਦੇ ਨਾਲ ਜੁਆਇੰਟ ਛੁਡਾ ਦੇਣਾ। ਇਹ ਆਹ ਦੇਖੋ, ਉਹ ਛੁਡਾ ਤਾ ਜੁਆਇੰਟ। ਤੇ ਨਾਲ ਇਹਦੇ ਥੱਲੇ ਆਪਾਂ ਲਾ ਕੇ ਬੀਮ ਜੇ ਜੈਕ ਲਾ। ਦੇਖੋ, ਇੱਧਰੋਂ ਜੰਗਲਾ ਵੀ ਭੰਨਤਾ ਤੇ ਨਾਲ ਨਾਲ ਆਹ ਜਿਹੜਾ ਸਾਈਡ ਕੰਧ ਸੀ, ਇਹ ਵੀ ਨਾਲ ਜੁਆਇੰਟ ਛੁਡਾ ਤਾ। ਵੀ ਟੱਚ ਸੀਗਾ ਜਿਹੜਾ ਕਰਦਾ। ਤੇ ਬਾਕੀ ਹੁਣ ਸਾਰਾ ਘਰ ਇਹ ਆਪ ਇਕੱਲਾ ਹੋ ਗਿਆ, ਓਪਨ ਹੋ ਗਿਆ ਨਾ। ਤੇ ਆਹ ਨਾਲ ਇਹਨਾਂ ਨੇ ਐਂਗਲ ਲਾਏ ਵੇ ਆ ਥੱਲੇ, ਲੋਹੇ ਦੇ ਐਂਗਲ ਲਾਏ ਵੇ ਆ। ਤੇ ਆਹ ਪ੍ਰਸ਼ਾਦ ਪਾ ਕੇ ਸ਼ੁਰੂ ਕਰਤਾ ਇਹਨਾਂ ਨੇ ਕੰਮ ਆਪਦਾ।
ਉਹ ਲੱਗ ਗਿਆ।
ਹਾਂਜੀ।
ਨੰਬਰ 2 ਆ ਗਿਆ। ਮੋਟੇ ਹੱਥ ਪਾ ਕੇ ਚੰਗਾ।
ਹਾਂਜੀ, ਹਾਂਜੀ।
ਹਾਂ ਬਈ। ਚਲੋ ਜੀ। ਨੰਬਰ 3 ਆ ਗਿਆ। 3 ਲੱਗ ਗਿਆ। ਨੰਬਰ 4 ਆ ਕਹਿੰਦੇ। ਮੋਟੇ ਤਾਂ ਖੜ, ਸਿੱਧਾ ਤਾਂ ਖੜ।
ਤਾਂ ਖੜੇ ਸਰਪੰਚ।
ਆਹ ਚਾਰ ਲਾ ਦੇ ਨਾਲ ਨਾਲ ਕਰਕੇ।
ਧਿਆਨ ਰੱਖੀਂ, ਚੱਕੀ ਨਾ ਜਾਵੇ। ਉਹ ਲੱਗ ਗਿਆ 4। ਨੰਬਰ 5 ਆ ਗਿਆ ਕਹਿੰਦੇ। 5 ਜੀ। ਸੱਚੀ ਗੱਲ ਨਾਲ ਲੈ ਨਾਲ। ਹਾਂ ਬਈ। ਛੇ ਤੀਰਾਂ ਨਾਲ ਤੀਰ ਆ ਕਹਿੰਦੇ। ਠੇਕੇਦਾਰ ਨੂੰ ਨਜ਼ਾਰੇ ਸੀ।
ਹੈਂ?
ਠੇਕੇਦਾਰ ਨੂੰ ਨਜ਼ਾਰੇ ਸੀ। ਉਧਰ ਮੈਨੂੰ ਤਾਂ ਹੈਗੇ ਹੀ ਨਹੀਂ।
ਚੱਲ ਪਿਆ।
ਵੀਡੀਓ ਬਣਾਈ। ਥੋੜਾ ਜਿਹਾ ਹੋ ਜਾਣ।
ਬਾਈ ਹੋਰ ਗੱਲਾਂ ਦੀਆਂ ਗੱਲਾਂ, ਬੰਦੇ ਬਹੁਤ ਪੂਰੇ ਦੇ ਪੂਰੇ ਸਾਰੇ ਮਿਹਨਤੀ ਬੰਦੇ ਆ।
ਬਾਹਰੋਂ ਆ ਵੀ ਇੱਥੋਂ ਪਤਾ ਲੱਗੂਗਾ
ਇੱਕ ਸਾਰ ਇਹਨਾਂ ਦਾ ਕੰਮ ਆ ਤੇ ਸਟਰਗਲ ਵੀ ਤੁਸੀਂ ਵੇਖ ਲਓ ਨਾਲ ਨਾਲ। ਦੇਖੋ ਇਹ ਹੌਲੀ ਹੌਲੀ ਜੁਆਇੰਟ ਛੱਡਦਾ ਜਾਂਦਾ, ਉੱਪਰ ਨੂੰ ਹੁੰਦਾ ਜਾਂਦਾ।
ਬਾਹਰੋਂ ਪਤਾ ਲੱਗੂਗਾ ਨਾ ਬਈ ਹਿਲਦੇ ਦਾ।
ਇਹ ਆ ਦੇਖੋ ਫਰਕ ਪੈ ਚੱਲਿਆ, ਆ ਥੋੜ੍ਹਾ ਜਿਹਾ ਹਿੱਲਿਆ,
ਇੱਧਰਲੇ ਪਾਸੇ ਲੱਗੇ ਨਹੀਂ ਹਲੇ।
ਮਤਲਬ ਹੋਇਆ ਭਲਾ 2 ਇੰਚੀ ਇਹ ਚੱਕਿਆ ਗਿਆ। ਆ ਦੇਖੋ ਸਿਰੇ ਤੋਂ ਲੈ ਕੇ ਉਹ ਦੇਖੋ, ਇਹ ਜਦੋਂ ਜ਼ਿਆਦਾ ਚੱਕਿਆ ਗਿਆ ਉਦੋਂ ਤੁਹਾਨੂੰ ਮਹਿਸੂਸ ਹੋਣਾ ਸ਼ੁਰੂ ਹੋਊਗਾ, ਮਤਲਬ ਪਤਾ ਲੱਗ ਜਾਊਗਾ। ਹਜੇ ਤੁਹਾਨੂੰ ਮਤਲਬ ਮੈਨੂੰ ਤਾਂ ਲੱਗ ਰਿਹਾ। ਤੇ ਆਹ ਦੇਖੋ ਪੂਰੇ ਦਾ ਪੂਰਾ, ਮਤਲਬ ਪੂਰੇ ਦਾ ਪੂਰਾ ਹੁਣ ਘਰ ਜੇਕਾਂ 'ਤੇ ਹੀ ਹੈ। ਚੱਲ ਆ ਜਾਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਵੀ ਇੱਕ ਸਾਰ ਨੰਬਰ ਬੋਲਦੇ ਇਹ ਤੇ ਇੱਕ ਸਾਰ ਹੀ ਮਤਲਬ ਸਾਰੇ ਜੈਕ ਘੁਮਾਉਂਦੇ ਆ।
ਉਹ ਲੱਗ ਗਿਆ 9। ਨੰਬਰ 10 ਆ ਗਿਆ। ਪੁੱਤ ਕੋਈ ਨਹੀਂ, ਥੋੜੇ ਜਿਹੇ ਢਿੱਲੇ ਕਰ।
ਨਿਸ਼ਾਨ ਲਾ ਲਈ?
ਨਿਸ਼ਾਨ ਨਹੀਂ ਬਈ, ਬਾਲਾ ਟੈਟ ਹੀ ਰੱਖਣੇ ਆ ਪੂਰੀ।
ਲੈ ਵੀ ਧੱਕਾ ਹੀ ਆ ਬਿੱਲੀ।
ਘੱਟਾ ਹੀ ਹੈ।
ਹਾਂ, ਇਹਦਾ ਧੱਕਾ ਆ ਫੜਾ ਆ ਫੜ ਸਲੇਟੀ।
ਇਹ ਸਾਰਾ ਚੱਲਦਾ ਧੱਕਾ ਹੀ ਪਿਆ ਕਰਦੇ, ਇਹ ਧੱਕਾ
ਹੁਣ ਗਾਂਹ 12 ਲੱਗੂਗਾ ਜਦੋਂ ਉਹ ਨਿਸ਼ਾਨ ਲਾ ਲਈ, ਠੀਕ ਹੈ।
ਇਹ ਧੱਕਾ ਹੀ ਚੱਲੂ। ਅੱਛਾ ਸਾਡਾ ਇਹ ਪਾਲਿਆ ਵਾ।
ਹਾਂ ਵੀਰ, ਲੱਗ ਗਿਆ 10।
ਹੋ ਸਕਦਾ ਬਾਈ ਵੀਡੀਓ ਥੋੜ੍ਹੀ ਲੰਬੀ ਬਣ ਜੇ ਤੇ ਪਰ ਆਪਾਂ ਤੁਹਾਨੂੰ ਪ੍ਰੋਪਰ ਜਿਵੇਂ ਚੱਕ ਰਹੇ ਉਵੇਂ ਦਿਖਾ ਰਹੇ ਆ, ਤੇ ਜੁੜੇ ਰਹੋ ਤੇ ਨਾਲ ਨਾਲ ਫੋਲੋ ਕਰੀ ਚੱਲੋ।
ਨੰਬਰ 11 ਆ ਗਿਆ।
ਤੇ ਜਿਨ੍ਹਾਂ ਨੇ ਮਕਾਨ ਚੁਕਾਉਣੇ ਆ ਤੇ ਉਹਨਾਂ ਨੂੰ ਬਾਈਆਂ ਦੀ ਵੀਡੀਓ ਸੈਂਡ ਕਰ ਦਿਓ ਇਹਨਾਂ ਦੀ, ਹੈ ਨਾ, ਕਿਵੇਂ ਚੱਕਦੇ ਆ। ਤੇ ਹਰੇਕ ਬੰਦੇ ਨੂੰ ਹੁੰਦਾ ਵੀ ਹਾਂ ਯਾਰ ਕਿਵੇਂ ਚੱਕਦੇ ਆ, ਤੇ ਉਹ ਬੰਦਾ ਆਪਦਾ ਮਕਾਨ ਚੁਕਾ ਵੀ ਸਕਦੇ ਆ।
ਉਹ ਨੰਬਰ 12 ਤੇ ਜਾਣਾ ਵੀਰ।
ਨੰਬਰ 12 ਮੁੰਡੇ ਟਿਕਾਣਾ ਵੀਰ।
ਨੰਬਰ ਕਿਹੜਾ ਬਾਈ? 12 12 ਪੀਰ।
ਨੰਬਰ 12 ਪੀਰਾਂ
ਅੱਛਾ 12 13।
ਇਹ ਮੇਰੇ ਨੰਬਰ ਬੋਲਦੇ ਇੱਕ ਵਾਰੀ ਆਟ ਦੇਣਾ ਬਸ, ਵਟਾ ਦੇਣਾ।
ਵਟਾ ਨਹੀਂ, ਥੋੜਾ ਜਿਹਾ ਹਿਲਾਉਣਾ ਹੁੰਦਾ ਬਸ।
ਥੋੜਾ ਜਿਹਾ ਹਿਲਾਉਣਾ ਹਰੇਕ ਜੈਕ ਨੂੰ।
ਛੇ ਵਾਰੀ, ਹਾਂਜੀ, ਛੇ ਵਾਰੀ ਹਿਲਾਉਣ ਦੇ ਨਾਲ ਇੱਕ ਗੇੜਾ ਆਉਂਦਾ।
ਠੀਕ ਹੈ।
ਆਪਾਂ ਛੇ ਵਾਰੀ ਜੈਕ ਨੂੰ ਹਿਲਾਉਣੇ ਆ।
ਹਾਂ।
ਇੱਕ ਗੇੜਾ। 12, 6, 12, 18, 24, 20।
ਅੱਛਾ।
ਆਹ ਫਿਰ ਕਦੋਂ ਹਿਲਾਉਣਾ ਇਹਨਾਂ ਨੂੰ?
ਇਹਨਾਂ ਐਸ
ਇਹਦਾ ਲੋੜ ਹੀ ਨਹੀਂ, ਇਹਦਾ ਵਿਚਾਲੇ ਖਿੱਚ ਪਾਈ ਵੀ ਹੈ। ਇਹਨੂੰ ਪਤਾ ਨਹੀਂ।
ਅੱਛਾ, ਇਹਦਾ ਕੋਈ ਚੱਕਰ ਨਹੀਂ ਨਾ। ਉਹ ਐਸੇ ਨਹੀਂ, ਇਧਰੋਂ ਵੀ ਚੱਲ ਪਿਆ।
ਹੋਇਆ ਇਧਰ।
ਪਤਾ ਲੱਗਿਆ ਵੇ।
ਸਰੀਆਂ ਤੋਂ ਪਤਾ ਲੱਗੂ।
ਸਰੀਆਂ ਤੋਂ ਵੇਲਾ 1 ਇੰਚ ਉੱਪਰ ਚਲਾ ਗਿਆ।
ਅੱਛਾ, ਉੱਥੋਂ ਪਤਾ ਲੱਗਦਾ ਵੀ 1 ਇੰਚ। ਅੱਛਾ, ਹੌਲੀ ਹੌਲੀ ਕਰਕੇ ਤਾਂਹ ਨੂੰ ਜਾਊਗਾ।
ਸੂਤਾਂ ਚ ਹੁੰਦਾ ਬਈ।
ਹੈ ਬਾਈ?
ਸੂਤਾਂ ਚ।
ਇਹ ਸੂਤਾਂ ਨਾਲ ਜਾਂਦਾ। ਲਓ ਬਾਈ ਮਿੱਤਰੋ, ਬਾਈ ਨੂੰ ਤੁਸੀਂ ਵਾਹਵਾ ਵੀਡੀਓ ਚ ਵੇਖਿਆ ਵਾ, ਬਾਈ ਬੂਟਾ ਸਿੰਘ ਜੀ। ਤੇ ਇਹ ਚਕਾ ਰਹੇ ਆ। ਥੋੜਾ ਜਿਹਾ ਜਦੋਂ ਬਾਹਰ ਆ ਗਿਆ, ਇਹਨੂੰ ਤੁਹਾਨੂੰ ਪਤਾ ਲੱਗ ਗਿਆ। ਇਹ ਇੱਥੋਂ ਪਤਾ ਲੱਗੂ ਮੇਨ ਵੀ ਕੀ ਇਹਨਾਂ ਨਿਸ਼ਾਨੀ ਲਾਈ, ਉੱਥੇ ਲਾਲ ਜਿਹੀ ਲਾਈਨ ਮਾਰੀ, ਫਿਰ ਪਤਾ ਲੱਗ ਜੂਗਾ। ਆ ਵੇ ਨਹੀਂ, ਲਾਲ ਜਿਹਾ ਰੋੜੇ ਨਾਲ ਲਾਈਨ ਮਾਰ ਦੇ। ਆ ਲਾਲ, ਆ ਲਾਲ ਜੇ ਨਾਲ ਲਾਲ ਜਿਹਾ ਆਵੇ, ਲਾਲ ਆ ਪਿਆ ਲਾਲ ਜਿਹਾ।
ਆ ਵੇਖੋ, ਆਹ ਇੰਨਾ।
ਪੱਕਾ ਲੱਗਣਾ ਤੁਹਾਡੇ ਕੋਲੇ।
ਲਾਇਆ ਹੀ ਨਹੀਂ ਸੱਜਣਾ।
ਲੈ ਮੁੰਡਿਆਂ ਨੂੰ ਹੋ ਗਈ ਸੀ ਗਰਮੀ ਤੇ ਹੁਣ ਲਾਉਣ ਲੱਗੇ ਕੂਲਰ ਬਾਈ ਹੁਣੀ।
ਇਹ ਮਾਰਦਾ ਕਰੰਟ।
ਹੈਂ?
ਇਹ ਮਾਰਦਾ ਕਰੰਟ।
ਅੱਛਾ, ਇਹ ਮਾਰਦਾ। ਠੀਕ ਹੈ। ਹੋ ਗਿਆ ਪਸੀਨੋ ਪਸੀਨਾ। ਇਹ ਕਣ ਮਾਰਨਾ ਪੱਕੇ ਨਾ ਬਾਈ? ਵੀ ਨਾਲ ਛਡਾਉਣੀ ਜੀ ਹੈ। ਠੀਕ, ਠੀਕ ਹੈ। ਇੱਕ ਉੱਥੇ ਹੀ ਮਾਰਦੇ ਫਿਰ ਆ ਵੀ ਉੱਠਦੀ ਨਾਲ ਹੀ, ਉਹ ਵਾਲੀ ਉਹ ਸਲੈਬ ਜਿਹੀ ਉੱਠੀ ਜਾਂਦੀ ਹੈ।
ਗਿਣਤੀ ਨਹੀਂ, ਠੀਕ ਆ, ਦੱਸ ਤਾਂ ਦੂਜਾ ਮਾਰਿਆ।
ਲਓ ਵੀ, ਇੱਥੋਂ ਪਤਾ ਲੱਗਦਾ ਹੈ ਕਿ ਥੋੜਾ ਜਿਹਾ ਸੂਤਕ ਚੱਕਿਆ ਗਿਆ, ਹੌਲੀ ਹੌਲੀ ਕਰਕੇ ਚੱਕਿਆ ਜਾਣਾ ਸਾਰਾ ਹੀ। ਇਹ ਫੁੱਟ 4 ਫੁੱਟ ਤੱਕ ਜਾਣਾ ਤਾਂ ਉੱਥੋਂ ਤੱਕ। ਹੁਣ ਇਸ ਹੌਲੀ ਹੌਲੀ ਸੂਤ ਸੂਤ ਕਰਕੇ ਚੱਕਿਆ ਜਾ ਰਿਹਾ।
ਆਹ ਦੇਖ ਲਓ।
ਕੀ ਚੀਜ਼ ਫਰੀ ਇੱਕ ਬਾਲਾ ਕੋਲ ਆਹੋ ਨਾਲੇ ਫੁੱਟ ਕੇ
ਲਓ ਵੀ ਵੀਡੀਓ ਬਹੁਤ ਲੰਮੀ ਬਣ ਜਾਣੀ ਸੀ। ਆਪਾਂ ਨਿਉ ਚੱਕਣ ਤੋਂ ਲੈ ਕੇ ਤੇ ਆਪਾਂ ਹੁਣ ਨਿਉ ਰੱਖਣ ਵਾਲੀ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਹਾਂ। ਤੇ ਆਹ ਦੇਖੋ, ਇਹਨਾਂ ਨੇ 2.5 ਫੁੱਟ ਚੱਕਤੀ ਸੀ ਜਗ੍ਹਾ ਤੇ ਉਹਨਾਂ ਟਾਈਮ ਬਾਅਦ ਆਪਾਂ ਨਿਉ ਰਖਾਉਣੀ ਸੀਗੀ।
ਇੱਥੇ ਰੱਖ ਦੇ ਤੇਰਾ
ਤੇ ਆਹ ਹੁਣ 2.5 ਫੁੱਟ ਚੱਕ ਕੇ ਕਿਉਂਕਿ ਸਪੇਸ ਜੀ ਹੋ ਜਾਊਗੀ ਥੋੜ੍ਹੀ ਜਿਹੀ ਤੇ ਨਿਉ ਇਹ ਰੱਖੀ ਜਾਊਗੀ।
ਕਰ ਦੋ, ਕੋਈ ਨਹੀਂ ਆ ਜਾਂਦਾ ਲੈ ਆਏ ਉਰੇ ਮਸਾਲਾ ਦਾ।
ਤੇ ਨਹੀਂ ਤਾਂ ਪਰ ਨੀਵੀਂ ਜਗ੍ਹਾ ਸੀ, ਨਿਉ ਰੱਖਣੀ ਉਹਨਾਂ ਨੂੰ ਆਪ ਨੂੰ ਔਖੀ ਲੱਗਦੀ ਸੀ।
ਹਾਂ, ਮਿਸਤਰੀ ਕਿੱਥੇ ਬਾਈ? ਲੈ ਆਏ ਉਰੇ।
ਤੇ ਆਪਾਂ ਇੱਥੇ ਨਿਉ ਰਖਾ ਦੇਣੀ ਆ। ਆਪਾਂ ਮਤਲਬ ਫਿਰ ਆਪਾਂ ਪ੍ਰਸ਼ਾਦ ਵੰਡ ਦੇਣਾ ਬਾਬੇ ਦੀ ਕਿਰਪਾ ਨਾਲ।
ਉਹ ਬਾਕੀ ਉਧਰਲਾ ਤਾਂ ਸਹੀ ਹੈ, ਇੱਧਰ ਨੂੰ ਕੋਈ ਤੋੜ ਨਹੀਂ ਧਰਦਾ।
ਓਏ ਚੁੱਪ ਕਰੋ, ਸਿਮਰ ਨਾ ਕਰੋ। ਪੰਜ ਇੱਟਾਂ ਧਰਾਉਣੀਆਂ ਆਪਾਂ ਉਵੇਂ ਧਰਾ ਹਨਾ,
ਹਾਂ, ਪੰਜ।
ਆ ਪੰਜ ਇੱਥੇ
ਹਾਂ ਧਰਾ ਦਿੰਦੇ। ਸੀਮੈਂਟ ਜ਼ਰੂਰੀ ਹੈ।
ਦੀਕਸ਼ਾ ਸੁਵਿੰਦਰ ਹਰਦੇਵ ਜੀ ਮਹਾਰਾਜ ਕੀ ਜੈ। ਸ਼ਾਨਾ।
ਹੋ ਗਿਆ,
ਹਾਂਜੀ।
ਚਲੋ ਔਰ ਫੜਾ ਪ੍ਰਸ਼ਾਦ ਨੂੰ। ਉਹ ਮੜੇ ਉਹ ਚੜਾ ਕੇ
ਠੀਕ ਹੈ ਜੀ।
ਉੱਪਰ ਟੇਪੀ ਲੱਗੀ ਹੋਈ ਲਾ ਦਿੰਦੇ।
ਠੀਕ ਹੈ।
ਵੰਡ ਦਿਓ ਜੀ, ਵੰਡ ਦਿਓ ਡੈਡੀ, ਤੁਸੀਂ ਆਪ ਵੰਡ ਦਿਓ। ਆ ਦਿਓ ਬਾਈਆਂ ਨੂੰ, ਵੰਡੋ।
ਬਹੁਤ ਬਹੁਤ ਮੁਬਾਰਕਾਂ ਜੀ, ਖੁਸ਼ੀਆਂ ਬਖਸ਼ੇ ਸੱਚੇ ਪਾਤਸ਼ਾਹ।
ਆਓ ਜੀ, ਆ ਜਾਓ ਜੀ ਨੇੜੇ ਦੇ ਅੱਗੇ।
ਬਣ ਜਾਣਾ।
ਪ੍ਰਸਾਦ ਲੈ ਲਾ।
ਹਾਂ ਜੀ, ਪਹਿਲਾਂ
ਪ੍ਰਸਾਦ ਲੈ ਲਾ।
ਗਲਾਸ ਲਓ।
ਪ੍ਰਸਾਦ ਲੈ ਲਾ।
ਆ ਜਾ ਵੀ। ਆ ਦੂਜੇ ਨੂੰ ਆ ਗਏ। ਆ ਤੇ ਤੂੰ ਫੜਾ ਦੇ। ਦੂਜਾ ਹੋਰ ਕਿਹੜਾ?
ਇੱਕ ਮੁੰਡਾ ਆਇਆ ਮੇਰਾ।
ਆਇਆ ਤੂੰ, ਇਹ ਤਾਂ ਤੂੰ ਫੜਾ ਦੇ।
ਵਾਹ, ਖੁਸ਼ੀਆਂ।
ਮਿਲ ਗਈ।
ਮੁਬਾਰਕਾਂ ਹੋਣ ਤੁਹਾਨੂੰ ਸੱਚੇ ਪਾਤਸ਼ਾਹ।
ਆ ਫੜੋ ਇੱਧਰ ਆਣ ਕੇ।
ਬਾਈਆਂ ਦੀ ਬਣਾ ਦਈਏ ਵੀਡੀਓ।
ਆ ਤਾਂ ਫੜੋ ਡੱਬਾ ਆਣ ਕੇ।
ਏਸੀ ਲੱਭ ਦੋ।
ਲਓ ਵੀ, ਕਰਤਾ ਸਟਾਰਟ ਕੰਮ ਹੁਣ।
ਐਸੀ ਪੇਚ ਲਾ ਦੇ, ਉਹ ਉੱਥੇ ਪਏ ਆ।
ਚੱਕ ਤੋਂ ਬਸ ਨਿਉ ਹੁਣ ਇਹਨਾਂ ਪੂਰੀ ਦੀ ਪੂਰੀ, ਮਤਲਬ ਇਹਨਾਂ ਦੇ ਥੱਲੇ ਰਤੇ ਲਾਈ ਜਾਣੇ ਤੇ ਨਾਲ ਨਾਲ ਜੈਕ ਚੱਕੀ ਜਾਣੇ, ਰਤੇ ਲਾਈ ਜਾਣੇ, ਨਾਲ ਨਾਲ ਜੈਕ ਚੱਕੀ ਜਾਣੇ।
ਉਹ ਉੱਥੇ ਪੇਚ ਪਿਆ, ਲਾ ਦੇ ਚ।
ਤੇ ਬਸ ਆਹ ਕਰਤਾ ਸ਼ੁਰੂ ਕੰਮ ਇਹਨਾਂ ਨੇ। ਮਤਲਬ ਫਿਰ ਇੱਥੇ ਭਰ ਕੇ, ਤਿੰਨ ਚਾਰ ਰਤੇ ਭਰ ਕੇ ਇੱਥੇ ਜੈਕ ਲਾ ਦੇਣੇ ਆ। ਆਹ ਦੇਖੋ, ਸਾਰੇ ਹੁਣ ਸਾਈਡਾਂ ਵੀ ਛੁਡਾ ਤੀਆਂ ਇਹਨਾਂ ਨੇ। ਆਹ ਦੇਖੋ, ਸਿਰੇ ਦੇ ਨਾਲ ਨਾਲ ਵੀ। ਤੇ ਹੁਣ ਚੱਲ ਪਿਆ ਨਿਉਂ ਦਾ ਕੰਮ। ਉਹ ਦੇਖੋ, ਨਾਲ ਨਾਲ ਚੱਕੀ ਜਾਂਦੇ ਤੇ ਨਾਲ ਨਾਲ ਜੈਕ ਲਾਏ ਵੇ ਆ। ਦੇਖੋ, ਮਤਲਬ ਚਾਰ ਚਾਰ ਰਤੇ ਲਾ ਚੁੱਕੇ ਆ। ਆਹ ਜਿਹੜੀ ਫਰਸ਼ ਸੀ ਆਪਣੀ ਲੱਗੀ ਸਾਈਡ ਵਿਚਾਲੇ ਜੇ ਆ ਗਈ।
ਚੱਲ ਹੁਣ ਚਲਾ, ਤੇਰੇ ਕੋਲ ਹੀ ਹੈ ਫੈਸਲਾ।
ਇਹਨਾਂ ਨੇ ਮਤਲਬ ਜਿੰਨੇ ਜਿਵੇਂ ਜਗ੍ਹਾ ਵਿਚਾਲੇ ਜੈਕਾਂ ਦੀ ਜਗ੍ਹਾ ਬਣਦੀ, ਉੱਥੇ ਤੇ ਇੱਟਾਂ ਭਰ ਦਿੰਦੇ ਨੇ, ਉਹ ਭਰ ਕੇ ਤੇ ਫਿਰ ਉਹਨਾਂ 'ਤੇ ਜੈਕ ਰੱਖ ਦਿੰਦੇ ਆ। ਫਿਰ ਸਾਈਡ ਬਦਲ ਕੇ ਦੂਜੇ ਪਾਸੇ ਜੈਕ ਰੱਖ ਦਿੰਦੇ। ਇੱਦਾਂ ਇਹਨਾਂ ਨੇ 4 ਫੁੱਟ ਤੱਕਰ ਲੈ ਕੇ ਜਾਣਾ। ਤੇ ਤੁਸੀਂ ਜੁੜੇ ਰਹੋ ਤੇ ਸੱਜਣੋ, ਤੇ ਨਾਲ ਨਾਲ ਆਪਦੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰਦੇ ਰਹੋ ਵੀਡੀਓ। ਤੇ ਜਿਹਨੇ ਚੁਕਾਉਣਾ ਤੇ ਨਾਲੇ ਉਹਨੂੰ ਪਤਾ ਵੀ ਲੱਗ ਜੂ ਵੀ ਕਿਵੇਂ ਚੱਕਦੇ ਆ, ਕੀ ਇਹਦਾ ਪ੍ਰੋਸੈਸ ਹੈ ਕਿ ਨਹੀਂ ਬਾਈ। ਆਹ ਦੇਖੋ, ਇਹ ਆਪਣਾ ਗੇਟ ਵਾਲਾ ਪਾਸਾ ਸੀਗਾ। ਆਹ ਦੇਖੋ, ਕੂਲਰ ਵੀ ਸਾਡਾ ਤਾਂਹ ਪਿਆ ਤੇ ਤਾਂ ਨਾਲ ਕੂਲਰ ਵੀ ਤਾਂਹ ਦੀ ਤਾਂਹ ਜਾਈ ਜਾਂਦਾ। ਤੇ ਹੁਣ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ। ਉਹ ਦੇਖੋ, ਹਿੱਲਿਆ ਨਾ, ਤਾਂਹ ਤੱਕਰ ਆ ਗਿਆ। ਆਹ ਦੇਖੋ, ਉਹ ਦੇਖੋ, ਹੁਣ ਜਿਹੜਾ ਫਰਸ਼ ਸੀ ਸਾਡਾ ਨੀਵਾਂ ਰਹਿ ਗਿਆ ਤੇ ਜਿਹੜੀ ਲਾਈਨ ਜਿਹੀ ਦੀਂਹਦੀ ਪਈ ਆ ਤੁਹਾਨੂੰ ਮਿੱਟੀ ਜਿਹੀ ਵਾਲੀ, ਇੱਥੋਂ ਤੱਕਰ ਸੀਗਾ ਇਹ। ਤੇ ਉਹ ਦੇਖੋ, ਹੌਲੀ ਹੌਲੀ ਨਿਉਂ ਇਹਨਾਂ ਨੇ ਚੱਕੀ ਜਾਣੀ ਹੈ।
ਇਹਦਾ ਦੇਖੋ ਪੂਰੇ ਦਾ ਪੂਰਾ ਚੱਲੀ ਜਾਂਦਾ ਕੰਮ। ਆਵੇ ਹੁਣ ਪਿੱਲਰ ਲਾਏ ਨਾ ਇਹਨਾਂ ਨੇ, ਚੱਠੇ ਜਿਹੇ ਲਾ ਕੇ ਇਦਾਂ ਦਾ ਨਾਲ ਨਾਲ ਲਾ ਕੇ ਤੇ ਨਾਲ ਚੱਕੀ ਜਾਣੇ ਨਾਲ ਨਾਲ। ਆਵੇ ਜਿਵੇਂ ਵਿੰਨੀ ਬਾਈ ਕਰੀ ਜਾਂਦਾ ਸਾਫ ਸਫਾਈ, ਤੇ ਦੂਜੇ ਪਾਸੇ ਉਹ ਵੇਖ ਬਾਈ ਹੁਣੀ ਲੱਗੇ ਹੋਏ ਆ।
ਚੱਕ ਬਣਾਤੀ।
ਤੇ ਆ ਪੂਰਾ ਹੁਣ ਚੱਕਿਆ ਗਿਆ।
ਮਿੱਤਰੋ, ਆ ਹੁਣ ਚੱਕਿਆ ਗਿਆ ਪੂਰੇ ਦਾ ਪੂਰਾ। ਤੇ ਆਹ ਜਿਹੜੀ ਤੁਸੀਂ ਲਾਈਨ ਦੇਖਦੇ ਪਏ ਆ, ਇੱਥੇ ਸੀ ਇਹ ਆਪਣਾ ਘਰ, ਆਹ ਵਾਲੇ ਥਾਂ ਤੇ। ਇੰਨਾ ਆਹ ਥੱਲੇ ਤੋਂ ਲੈ ਕੇ ਇੰਨਾ ਚੱਕਿਆ ਗਿਆ 4 ਫੁੱਟ। ਤੇ ਬਾਹਰੋਂ ਜਾ ਕੇ ਤੁਹਾਨੂੰ ਦਿਖਾਉਣੇ, ਆ ਜਾਓ। ਆਹ ਚੁਕਾਇਆ ਇੱਧਰ ਫਰੰਟ, ਇਹਨਾਂ ਨੇ ਚੱਕਿਆ ਗਿਆ ਇਹ। ਆਹ ਜਿੱਥੇ ਆਪਾਂ ਜੋੜ ਛਡਾਇਆ ਸੀਗਾ, ਉਹਦੇ ਨਾਲ ਪਿੱਲਰ ਖੜਾ ਕਰਤਾ ਤੇ ਤਾਂ ਬੀਮ ਪਾਤਾ ਉਹ ਵਾਲਾ। ਦੋਨੇ ਸਾਈਡ ਪਿੱਲਰ ਖੜੇ ਕਰਕੇ ਜਿਹੜਾ ਜੋੜ ਛਡਾਇਆ ਸੀ ਉਹ ਆ ਇਹ। ਤੇ ਆਹ ਦੇਖੋ, ਪਹਿਲਾਂ ਜਿਹੜਾ ਤੁਸੀਂ ਦੇਖ ਰਹੇ ਆ ਵਾਧਰਾ ਜਿਹੜਾ ਸੀਗਾ ਜੰਗਲਾ, ਇਹ ਜੰਗਲਾ ਦੂਜੇ ਕਮਰੇ ਦੇ ਬਰਾਬਰ ਸੀ। ਤੇ ਆਹ ਜਿਹੜਾ ਹੁਣ ਜਿਹੜਾ 4 ਇੰਚ, 4 ਫੁੱਟ ਚੱਕਿਆ ਗਿਆ। ਠੀਕ ਹੈ ਜੀ, ਤੇ ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰਿਓ। Okay, bye.